Gurdas vlog channel ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ, ਵਧੀਆ ਹੋਵੋਗੇ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਜਿਹੜੀ ਰੈਸਪੀ ਬਣਾਉਣੀ ਹੈ ਜੀ, ਉਹ ਹੈਗੀ ਜੀ ਨਮਕੀਨ ਚੌਲ। ਨਮਕੀਨ ਚੌਲ ਤਾਂ ਤੁਸੀਂ ਬਹੁਤ ਵਾਰੀ ਬਣਾ ਕੇ ਖਾਧੇ ਹੋਣਗੇ, ਪਰ ਅੱਜ ਆਪਾਂ ਜਿਹੜੇ ਚੌਲ ਬਣਾਉਣ ਲੱਗੇ ਹਾਂ, ਇਹ ਪਾ ਬਣਾ ਕੇ ਬਣਾਵਾਂਗੇ ਜੀ ਆਪਾਂ ਕੱਲੀ ਗੋਭੀ ਪਾ ਕੇ, ਬਿਲਕੁਲ ਸਿੰਪਲ ਤਰੀਕੇ ਨਾਲ। ਜੋ ਵੀ ਆਪਣੇ ਘਰ ਵਿੱਚ ਸਮਾਨ ਹੁੰਦਾ, ਸਿਰਫ ਉਹਨਾਂ ਤੋਂ ਬਣਾਵਾਂਗੇ, ਬਿਲਕੁਲ ਸਿੰਪਲ ਤੇ ਸਾਦੇ ਤਰੀਕੇ ਨਾਲ। ਤੇ ਇਹਦੇ ਵਿੱਚ ਆਪਾਂ ਕੀ ਕੀ ਸਮਾਨ ਪਾਵਾਂਗੇ, ਉਹ ਅੱਗੇ ਤੁਹਾਨੂੰ ਮੈਂ ਆਪਾਂ ਵੀਡੀਓ ਵਿੱਚ ਦੱਸਦੇ ਜਾਵਾਂਗੇ। ਹਾਂਜੀ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ ਕਿ ਇੱਥੇ ਆਪਾਂ ਚੌਲ ਨਮਕੀਨ ਬਣਾਉਣ ਵਾਸਤੇ ਲਏ ਨੇ, ਬਾਸਮਤੀ ਦੇ ਚੌਲ ਲਏ ਨੇ, ਇੱਕ ਕੌਲੀ ਚੌਲਾਂ ਦੀ ਲਈ ਹੈ। ਤੇ ਸਭ ਤੋਂ ਪਹਿਲਾਂ ਆਪਾਂ ਚੌਲਾਂ ਨੂੰ ਪਾਵਾਂਗੇ ਜੀ ਇੱਕ ਡੋਂਗੇ ਵਿੱਚ, ਤੇ ਇਹਨੂੰ ਦਸ ਪੰਦਰਾਂ ਮਿੰਟ ਵਾਸਤੇ ਆਪਾਂ ਪਾਣੀ ਵਿੱਚ ਭਿਉਂ ਕੇ ਚੌਲਾਂ ਨੂੰ ਰੱਖ ਦਾਂਗੇ, ਤੇ ਜਿਹਦੇ ਨਾਲ ਚੌਲ ਆ ਜਿਹੜੇ ਆਪਣੇ ਬਹੁਤ ਵਧੀਆ ਬਣ ਕੇ ਤਿਆਰ ਹੋਣਗੇ। ਤੇ ਬਾਕੀ ਦਾ ਸਮਾਨ ਮੈਂ ਇਹਨਾਂ ਨੂੰ ਚੌਲਾਂ ਨੂੰ ਭਿਉਣ ਤੋਂ ਬਾਅਦ ਤੁਹਾਨੂੰ ਦੱਸ ਦਿੰਦੀ ਹਾਂ। ਤੇ ਸਮਾਨ ਆਪਾਂ ਇਹਦੇ ਵਾਸਤੇ ਲਿਆ, ਅੱਧਾ ਕਿਲੋ ਆਪਾਂ ਗੋਭੀ ਲਈ ਆ, ਫੁੱਲ ਗੋਭੀ। ਇਹਨੂੰ ਮੈਂ ਥੋੜੇ ਮੋਟੇ-ਮੋਟੇ ਪੀਸਾਂ ਵਿੱਚ ਕੱਟ ਕੇ ਰੱਖ ਲਿਆ। ਇਹਦਾ ਜਿਹੜਾ ਡੰਡਲ ਆ ਉਹ ਆਪਾਂ ਨਹੀਂ ਪਾਉਣਾ, ਇਕੱਲਾ ਫੁੱਲ ਫੁੱਲ ਆਪਾਂ ਕੱਟ ਕੇ ਲੈ ਲਿਆ। ਤੇ ਇੱਕ ਇੱਥੇ ਵੱਡੇ ਸਾਈਜ਼ ਦਾ ਪਿਆਜ਼ ਲਿਆ, ਤੇ ਦੋ ਲਏ ਨੇ ਟਮਾਟਰ ਮੀਡੀਅਮ ਸਾਈਜ਼ ਦੇ ਕੱਟ ਕੇ, ਤੇ ਪੰਜ ਤੋਂ ਛੇ ਆਪਾਂ ਹਰੀਆਂ ਮਿਰਚਾਂ ਲਈਆਂ, ਤੇ ਦੋ ਤੁਰੇ ਗੰਢੀਆਂ ਆਪਾਂ ਲਈਆਂ ਅਦਰਕ ਦੀਆਂ, ਜਿਨ੍ਹਾਂ ਨੂੰ ਮੈਂ ਕੱਦੂਕਸ਼ ਕੇ ਕੱਦੂਕਸ਼ ਕਰਕੇ ਰੱਖ ਲਿਆ ਸੀ। ਜੇ ਤੁਸੀਂ ਚਾਹੁੰਦੇ ਹੋ ਤਾਂ ਤੁਸੀਂ ਕੱਟ ਕੇ ਵੀ ਪਾ ਸਕਦੇ ਹੋ। ਤੇ ਪੰਦਰਾਂ ਮਿੰਟ ਹੋਣ ਤੋਂ ਬਾਅਦ ਆਪਾਂ ਚੌਲਾਂ ਨੂੰ ਲਾਉਂਦੇ ਹਾਂ ਜੀ ਤੜਕਾ। ਉਨੀ ਦੇਰ ਤੱਕ ਆਪਣੇ ਚੌਲ ਆ ਜਿਹੜੇ ਭਿੱਜ ਕੇ ਬਿਲਕੁਲ ਤਿਆਰ ਹੋ ਜਾਣਗੇ। ਸਭ ਤੋਂ ਪਹਿਲਾਂ ਪਾਵਾਂਗੇ ਆਪਾਂ ਰਿਫਾਈਂਡ। ਤੁਸੀਂ ਘਿਓ, ਤੇਲ ਕੁਛ ਵੀ ਪਾ ਸਕਦੇ ਹੋ। ਰਿਫਾਈਂਡ ਚੰਗੀ ਤਰ੍ਹਾਂ ਗਰਮ ਹੋ ਜਾਏਗਾ ਤਾਂ ਫਿਰ ਆਪਾਂ ਪਾਵਾਂਗੇ ਜੀ ਜੀਰਾ। ਹਾਂਜੀ, ਇੱਧਰ ਰਿਫਾਈਂਡ ਆਪਣਾ ਗਰਮ ਹੋ ਗਿਆ, ਤੇ ਹੁਣ ਆਪਾਂ ਇਹਦੇ ਵਿੱਚ ਪਾ ਦੇਣਾ ਜੀ ਇੱਕ ਚਮਚ ਜੀਰੇ ਦਾ, ਤੇ ਜੀਰੇ ਨੂੰ ਥੋੜਾ ਜਿਹਾ ਤੜਕਾ ਲਾਂਗੇ, ਤੇ ਫਿਰ ਆਪਾਂ ਇਸ ਤੋਂ ਬਾਅਦ ਪਾਵਾਂਗੇ ਇਹਦੇ ਵਿੱਚ ਪਿਆਜ਼। ਪਿਆਜ਼ ਨੂੰ ਭੁੰਨ ਲਾਂਗੇ। ਪਿਆਜ਼ਾਂ ਨੂੰ ਆਪਾਂ ਹਲਕਾ ਜਿਹਾ ਭੁੰਨਾਂਗੇ, ਤੇ ਫਿਰ ਉਸ ਤੋਂ ਬਾਅਦ ਆਪਾਂ ਬਾਕੀ ਦੇ ਮਸਾਲੇ ਪਾਵਾਂਗੇ। ਪਿਆਜ਼ਾਂ ਨੂੰ ਆਪਾਂ ਥੋੜੀ ਦੇਰ ਭੁੰਨ ਲਿਆ, ਤੇ ਹੁਣ ਆਪਾਂ ਨਾਲ ਹੀ ਵਿੱਚ ਇਹਦੇ ਵਿੱਚ ਪਾ ਦਾਂਗੇ ਜੀ ਕੱਟੀਆਂ ਹੋਈਆਂ ਚਾਰ ਪੰਜ ਜਿਹੜੀਆਂ ਹਰੀਆਂ ਮਿਰਚਾਂ ਲਈਆਂ ਸੀ, ਤੇ ਨਾਲ ਹੀ ਪਾ ਦਾਂਗੇ ਅਦਰਕ। ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਤੇ ਥੋੜੀ ਦੇਰ ਭੁੰਨ ਲਾਂਗੇ। ਪਿਆਜ਼ ਆਪਾਂ ਥੋੜੇ ਜਿਹੇ ਭੁੰਨ ਲਏ ਨੇ, ਤੇ ਹੁਣ ਆਪਾਂ ਨਾਲ ਹੀ ਇੱਥੇ ਪਾ ਦਾਂਗੇ ਜੀ ਟਮਾਟਰ। ਟਮਾਟਰਾਂ ਨੂੰ ਵੀ ਭੁੰਨ ਲਾਂਗੇ।
ਹੁਣ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਨਮਕ ਸਵਾਦ ਅਨੁਸਾਰ ਤੇ ਅੱਧਾ ਚਮਚ ਪਾਵਾਂਗੇ ਆਪਾਂ ਧਨੀਆ ਪਾਊਡਰ। ਅੱਜ ਆਪਾਂ ਜਿਹੜੇ ਚੌਲ ਬਣਾਉਣੇ ਨੇ, ਇਹ ਬਣਾਵਾਂਗੇ ਜੀ ਬਿਨਾਂ ਹਲਦੀ ਤੋਂ। ਤੁਸੀਂ ਚਾਹੋ ਤੇ ਹਲਦੀ ਵਾਲੇ ਵੀ ਬਣਾ ਸਕਦੇ ਹੋ। ਤੇ ਨਾਲ ਹੀ ਹੁਣ ਮਸਾਲੇ ਭੁੰਨ ਕੇ ਇੱਥੇ ਪਾ ਦਾਂਗੇ ਜੀ ਆਪਾਂ ਗੋਭੀ। ਗੋਭੀ ਨੂੰ ਆਪਾਂ ਪਹਿਲਾਂ ਹੀ ਧੋ ਕੇ ਚੰਗੀ ਤਰੀਕੇ ਨਾਲ ਪਾਣੀ ਇਹਦਾ ਨਿਚੋੜ ਕੇ ਰੱਖ ਲਿਆ ਸੀ। ਦੋ ਮਿੰਟ ਆਪਾਂ ਗੋਭੀ ਨੂੰ ਭੁੰਨਾਂਗੇ ਮਸਾਲੇ ਦੇ ਵਿੱਚ ਹੀ। ਦੋ ਤੋਂ ਤਿੰਨ ਮਿੰਟ ਹੋ ਗਏ ਨੇ ਗੋਭੀ ਨੂੰ ਭੁੰਨਦੇ ਹੋਏ ਤੇ ਹੁਣ ਇੱਥੇ ਪਾ ਦਿੰਦੇ ਆ ਜੀ ਚੌਲ ਜਿਹੜੇ ਆਪਾਂ ਰੱਖੇ ਸੀ ਭਿਓ ਕੇ। ਗੋਭੀ ਦੇ ਵਿੱਚ ਮਿਕਸ ਕਰ ਦਾਂਗੇ। ਚੌਲਾਂ ਨੂੰ ਵੀ ਆਪਾਂ ਦੋ ਮਿੰਟ ਹੋਰ ਗੋਭੀ ਦੇ ਵਿੱਚ ਹੀ ਇਸੇ ਤਰ੍ਹਾਂ ਹੀ ਪਾਣੀ ਸੁਕਾ ਲਾਂਗੇ ਸਾਰਾ ਤੇ ਫਿਰ ਆਪਾਂ ਹੋਰ ਪਾਣੀ ਪਾਵਾਂਗੇ। ਜਿਹੜੀ ਕੌਲੀ ਦੇ ਨਾਲ ਆਪਾਂ ਚੌਲ ਨਾਪੇ ਸੀ, ਉਸੇ ਕੌਲੀ ਦੇ ਨਾਲ ਹੀ ਹੁਣ ਚੌਲਾਂ ਵਿੱਚ ਪਾਣੀ ਪਾਵਾਂਗੇ। ਇੱਕ ਕੌਲੀ ਆਪਾਂ ਚੌਲਾਂ ਦੀ ਲਈ ਸੀ ਤੇ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਢਾਈ ਕੌਲੀਆਂ ਪਾਣੀ ਦੀਆਂ। ਚੌਲ ਬਣਾਉਣ ਲੱਗਿਆ ਤੁਸੀਂ ਕੋਈ ਵੀ ਭਾਂਡਾ ਸੈੱਟ ਕਰਕੇ ਰੱਖ ਸਕਦੇ ਹੋ ਜਿਹਦੇ ਨਾਲ ਵੀ ਪਾਣੀ ਪਾਉਣ 'ਚ ਆਸਾਨੀ ਹੋਵੇ। ਤੇ ਢਾਈ ਕੌਲੀਆਂ ਨੂੰ ਪਾ ਕੇ ਪਾਣੀ ਦੀਆਂ ਨੂੰ ਤੇ ਆਪਾਂ ਬਣਾਵਾਂਗੇ ਹੁਣ ਚੌਲ ਤੇ ਇਹਨਾਂ ਨੂੰ ਢੱਕ ਕੇ ਬਿਲਕੁਲ ਘੱਟ ਸੇਕ ਦੇ ਉੱਤੇ ਚੌਲਾਂ ਨੂੰ ਬਣਾ ਕੇ ਤਿਆਰ ਕਰਾਂਗੇ। ਤੇ ਜ਼ਿਆਦਾ ਹਿਲਾਉਣੇ ਨਹੀਂ ਹੈਗੇ, ਹਿਲਾਉਣ ਦੇ ਨਾਲ ਇਹ ਹੈ ਵੀ ਇੱਕ ਤੇ ਗੋਭੀ ਜਿਹੜੀ ਟੁੱਟਣੀ ਸ਼ੁਰੂ ਹੋ ਜਾਂਦੀ ਹੈ ਤੇ ਦੂਜੇ ਚੌਲ ਵੀ ਖਰਾਬ ਹੋ ਜਾਂਦੇ ਨੇ ਜ਼ਿਆਦਾ ਹਿਲਾਉਣ ਨਾਲ। ਤੇ ਇਹਨੂੰ ਹਲਕੇ ਹੱਥਾਂ ਨਾਲ ਪਲਟੇ ਦੇ ਨਾਲ ਹਿਲਾ ਕੇ ਇੱਦਾਂ ਸਾਈਡ ਸਾਈਡ ਤੋਂ ਤੇ ਫਿਰ ਆਪਾਂ ਇਹਨੂੰ ਹੁਣ ਢੱਕ ਦਾਂਗੇ ਜੀ। ਤੇ ਬਿਲਕੁਲ ਘੱਟ ਸੇਕ ਦੇ ਉੱਤੇ ਹੁਣ ਆਪਾਂ ਇਹਨਾਂ ਚੌਲਾਂ ਨੂੰ ਬਣਾਵਾਂਗੇ। ਪੰਜ ਤੋਂ ਸੱਤ ਮਿੰਟ ਹੋ ਗਏ ਨੇ ਆਪਣਾ ਚੌਲ ਰੱਖੇ ਹੋਏ ਚੁੱਲ੍ਹੇ ਦੇ ਉੱਤੇ ਤੇ ਹੁਣ ਆਪਾਂ ਇਹਨਾਂ ਨੂੰ ਵੇਖ ਲੈਂਦੇ ਹਾਂ ਜੀ ਇੱਕ ਵਾਰੀ। ਤੁਸੀਂ ਵੇਖ ਸਕਦੇ ਹੋ ਕਿੰਨੇ ਵਧੀਆ ਆਪਣੇ ਚੌਲ ਬਣ ਕੇ ਤਿਆਰ ਹੋਏ ਨੇ। ਮੈਂ ਢੱਕਣ ਚੁੱਕ ਕੇ ਇੱਕ ਦੋ ਵਾਰੀ ਮੈਂ ਬਿਲਕੁਲ ਚੈੱਕ ਕੀਤੇ ਨੇ, ਬਸ ਇਹਨਾਂ 'ਚ ਕੜਛੀ ਨਹੀਂ ਮਾਰ ਕੇ ਦੇਖੀ। ਤੇ ਹੁਣ ਤੁਸੀਂ ਦੇਖ ਸਕਦੇ ਹੋ ਕਿ ਚੌਲ ਆਪਣੇ ਕਿੰਨੇ ਵਧੀਆ ਬਣ ਕੇ ਤਿਆਰ ਹੋਏ ਨੇ। ਆਹ ਦੇਖੋ, ਬਿਲਕੁਲ ਕੱਲਾ ਕੱਲਾ ਦਾਣਾ ਬਣਿਆ ਚੌਲਾਂ ਦਾ ਤੇ ਬਹੁਤ ਹੀ ਵਧੀਆ ਆਪਣੇ ਗੋਭੀ ਵਾਲੇ ਨਮਕੀਨ ਚੌਲ ਬਣ ਕੇ ਤਿਆਰ ਹੋਏ ਨੇ। ਤੇ ਹੁਣ ਆਪਾਂ ਇਹਨਾਂ ਚੌਲਾਂ ਨੂੰ ਕਰਦੇ ਹਾਂ ਜੀ ਸਰਵ ਇੱਕ ਪਲੇਟ ਵਿੱਚ ਪਾ ਕੇ। ਦੇਖ ਸਕਦੇ ਹੋ ਕਿੰਨੇ ਵਧੀਆ ਆਪਣੇ ਚੌਲ ਆ ਜਿਹੜੇ ਗੋਭੀ ਵਾਲੇ ਬਣ ਕੇ ਹੋਏ ਨੇ, ਪੂਰੇ ਕੱਲੇ ਕੱਲੇ ਦਾਣੇ ਬਣੇ ਨੇ ਤੇ ਟਮਾਟਰ ਵੀ ਆਪਣੀ ਜਗ੍ਹਾ ਤੇ ਬਿਲਕੁਲ ਸੈੱਟ ਹੋ ਗਏ ਨੇ, ਜ਼ਿਆਦਾ ਘੁਲੇ ਵੀ ਨਹੀਂ ਹੈਗੇ। ਇਸੇ ਤਰ੍ਹਾਂ ਦੇ ਸਾਨੂੰ ਟਮਾਟਰਾਂ ਦਾ ਕਲਰ ਵਿੱਚ ਚਾਹੀਦਾ ਸੀ ਚੌਲਾਂ ਦੇ। ਕਿੰਨੇ ਵਧੀਆ ਚੌਲ ਬਣੇ।
ਤੇ ਲਓ ਜੀ, ਆਪਣੇ Gobi wale Chawal ਬਣ ਕੇ ਬਿਲਕੁਲ ਹੋ ਗਏ ਨੇ ਤਿਆਰ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਚੌਲ ਬਣ ਕੇ ਵਧੀਆ ਤਿਆਰ ਹੋਏ ਨੇ ਤੇ ਖਾਣ ਵਿੱਚ ਵੀ ਬਹੁਤ ਹੀ ਜ਼ਿਆਦਾ ਟੇਸਟੀ ਬਣੇ ਨੇ। ਬਿਲਕੁਲ ਸੌਖੇ ਤੇ ਸਿੰਪਲ ਤੇ ਸਾਦੇ ਤਰੀਕੇ ਨਾਲ ਆਪਾਂ ਜਿਹੜੇ ਅੱਜ ਦੇ Gobi wale Chawal ਘਰ ਨਮਕੀਨ ਬਣਾ ਕੇ ਤਿਆਰ ਕੀਤੇ ਨੇ। ਤੇ ਜੇ ਅੱਜ ਦੀ ਰੈਸਪੀ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਕਰ ਦਿਓ ਜੀ ਸਬਸਕ੍ਰਾਈਬ, ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।